ਪਹਿਲਾਂ ਚੋਰੀ ਪੀਂਦਾ, ਫਿਰ ਸਾਰਿਆਂ ਸਾਹਮਣੇ ਪੀਣੀ ਸ਼ੁਰੂ ਕਰ ਦਿੱਤੀ। ਘਰ ਦੀ ਅੰਮ੍ਰਿਤਧਾਰੀ ਘਰੋਂ ਸੀ, ਦੋਨੋਂ ਬੱਚਿਆਂ ਨੂੰ ਲੈ ਕੇ ਤੇ ਅੰਦਰ ਵੜ ਜਾਂਦੀ। ਨਿੱਕੀ ਮੇਰਾ ਬਹੁਤ ਮੋਹ ਕਰਦੀ, ਪਰ ਉਸ ਵੇਲੇ ਉਹ ਵੀ ਕੋਲ ਨਾ ਆਇਆ ਕਰਦੀ। ਫਿਰ ਕੁਛ ਕੁ ਚਿਰ ਬਾਅਦ ਕਮਰੇ ਚੋਂ ਸਿਰ ਬਾਹਰ ਕੱਢਦੀ ਅਤੇ ਭੱਜ ਕੇ ਮੇਰੇ ਕੋਲ ਆ ਜਾਂਦੀ ਤੇ ਨਾਲ ਪੈ ਕੇ ਰੋਣ ਲੱਗ ਪੈਂਦੀ। ਉਦੋਂ ਸਹੁੰ ਖਾਂਦਾ ਕਿ ਕੱਲ੍ਹ ਤੋਂ ਪੀਣੀ ਨਹੀਂ, ਪਰ ਅਗਲੇ ਦਿਨ ਫੇਰ ਪਤਾ ਨਹੀਂ ਕੀ ਤੋੜ ਲੱਗਦੀ, ਕੀ ਲੋਰ ਉੱਠਦੀ, ਫਿਰ ਪੀ ਲੈਂਦਾ, ਫਿਰ ਉਹੀ ਸਭ ਕੁਝ। Daru na peenda ਹੋਵੇ ਫਿਲਮ ਵੱਡੀ ਦੇ ਕਹਿਣ ਤੇ ਵੇਖਣ ਗਏ। ਦੋਵੇਂ ਧੀਆਂ ਇੱਕ ਸੱਜੇ ਤੇ ਇੱਕ ਖੱਬੇ ਬੈਠ ਗਈ। ਨਿੱਕੀ ਵਿੱਚੋਂ ਉੱਠ ਕੇ ਕਦੇ ਮੇਰੇ ਪੱਟਾਂ ਤੇ ਬੈਠ ਜਾਇਆ ਕਰੇ ਤੇ ਕਦੇ ਕੁਰਸੀ ਤੇ ਜਾ ਕੇ ਬੈਠ ਜਾਇਆ ਕਰੇ ਵਾਪਸ। ਅਗਲੇ ਅੱਧ ਤੋਂ ਬਾਅਦ ਜਦੋਂ ਵੱਡੀ ਧੀ ਵੱਲ ਦੇਖਿਆ ਤਾਂ ਉਹ ਰੋ ਰਹੀ ਸੀ, ਲੇਕਿਨ ਮੇਰੇ ਵੇਖਦਿਆਂ ਹੀ ਉਹਨੇ ਮੂੰਹ ਪਾਸੇ ਕਰ ਲਿਆ। ਫਿਰ ਮੈਂ ਦੋਨਾਂ ਨੂੰ ਕਲੇਵੇ ਵਿੱਚ ਲੈ ਲਿਆ। ਬੜਾ ਅਜੀਬ ਜਿਹਾ ਨਿੱਘ ਮਹਿਸੂਸ ਹੋਇਆ। ਬਾਹਰ ਆਏ ਤਾਂ ਵੱਡੀ ਧੀ ਨੂੰ ਪੁੱਛਿਆ ਕਿ ਕਿੱਦਾਂ ਦੀ ਲੱਗੀ ਫਿਲਮ। ਉਹ ਕੁਝ ਨਾ ਬੋਲੀ, ਬਸ ਆਖਣ ਲੱਗੀ ਕਿ ਤੁਸੀਂ ਵੀ ਨਾ ਪੀਆ ਕਰੋ ਪਲੀਜ਼। ਅੱਜ ਤੋਂ ਬਾਅਦ ਸਹੁੰ ਖਾ ਲਈ ਕਿ ਹੁਣ ਤੋਂ ਜ਼ਿੰਦਗੀ ਵਿੱਚ ਕਦੇ ਵੀ ਦਾਰੂ ਨਹੀਂ ਪੀਆਂਗਾ। ਪਛਾਣ ਗੁਪਤ ਰੱਖਣ ਦੀ ਸ਼ਰਤ ਨਾਲ ਇੱਕ ਬਾਪ ਦਾ ਕਬੂਲਨਾਮਾ। ਲੇਖਣੀ ਸਰਦਾਰ ਹਰਪ੍ਰੀਤ ਸਿੰਘ ਜੀ ਜਵੰਦਾ, ਆਵਾਜ਼ ਅਸੀਮ ਮੀਤ। ਬਹੁਤ ਬਹੁਤ ਧੰਨਵਾਦ।